ਜ਼ਿਲ੍ਹਾ ਜਲੰਧਰ ਦੀ ਜਮਹੂਰੀ ਕਿਸਾਨ ਸਭਾ ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਅੱਜ ਮੁਕੇਰੀਆਂ ਦੇ ਨੇੜੇ ਪਿੰਡ ਮਹਿਤਾਬਪੁਰ 'ਚ ਹੜ੍ਹਾਂ ਤੇ ਮੀਂਹਾਂ ਤੋਂ ਪੀੜਤ ਲੋਕਾਂ ਨੂੰ ਵਿੱਤੀ ਮਦਦ ਦਿੱਤੀ ਗਈ। ਇਹ ਰਕਮ ਮੁਠੱਡਾ ਕਲਾਂ, ਬਿਲਗਾ, ਫਿਲੌਰ, ਢੇਸੀਆਂ ਕਾਹਨਾ ਆਦਿ ਨਾਲ ਸੰਬੰਧਿਤ ਵਿਦੇਸ਼ਾਂ 'ਚ ਬੈਠੇ ਪ੍ਰਵਾਸੀ ਭਾਰਤੀਆਂ ਨੇ ਭੇਜੀ ਸੀ। ਆਗੂਆਂ ਵੱਲੋਂ ਪਿੰਡ ਵਿੱਚ ਦੌਰਾ ਕਰਨ ਉਪਰੰਤ ਪਤਾ ਲੱਗਾ ਕਿ ਲੋਕ ਬਹੁਤ ਹੀ ਮਾੜੇ ਹਾਲਾਤਾਂ ਵਿੱਚ ਰਹਿੰਦੇ ਹਨ। ਇੱਕ ਘਰ ਦੀ ਛੱਤ ਹਾਲੇ ਵੀ ਕਾਨਿਆਂ ਦੀ ਬਣੀ ਹੋਈ ਹੈ। ਪਿੰਡ ਦੇ ਵੱਡੇ ਹਿੱਸੇ 'ਚ ਘਰਾਂ ਦੇ ਅੰਦਰ ਕਈ-ਕਈ ਫੁੱਟ ਪਾਣੀ ਆ ਗਿਆ ਸੀ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਜਨਰਲ ਸਕੱਤਰ ਧਰਮਿੰਦਰ ਸਿੰਘ, ਮਾਸਟਰ ਤਰਸੇਮ ਸਿੰਘ ਮਹਿਤਾਬਪੁਰ ਅਤੇ ਲੱਕੀ ਦੀ ਅਗਵਾਈ 'ਚ ਵਿੱਤੀ ਸਹਾਇਤਾ ਦੀ ਵੰਡ ਕੀਤੀ ਗਈ। ਇਸ ਮੌਕੇ ਜਮਹੂਰੀ ਕਿਸਾਨ ਸਭਾ ਦੇ ਆਗੂ ਸੰਤੋਖ ਸਿੰਘ ਬਿਲਗਾ, ਜਸਵਿੰਦਰ ਸਿੰਘ ਢੇਸੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਾਬਕਾ ਆਗੂ ਡਾਕਟਰ ਸਰਬਜੀਤ ਮੁਠੱਡਾ, ਸੂਬਾ ਪ੍ਰਧਾਨ ਮਨਜਿੰਦਰ ਸਿੰਘ ਢੇਸੀ, ਬਲਜਿੰਦਰ ਬਿਲਗਾ ਆਦਿ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਜੀ। ਪੂਰੇ ਪੰਜਾਬ ਭਰ ਦੇ ਵਿੱਚ ਹੜ੍ਹਾਂ ਦੀ ਮਾਰ ਜਿੱਥੇ ਲੋਕਾਂ ਨੇ ਝੱਲੀ ਹੈ, ਉੱਥੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ, ਸਮਾਜਿਕ ਕਾਰਕੁਨ ਲਗਾਤਾਰ ਇੱਕ ਦੂਜੇ ਦੀ ਬਾਂਹ ਫੜ ਰਹੇ ਆ। ਅੱਜ ਸਾਡੇ ਜਮਹੂਰੀ ਕਿਸਾਨ ਸਭਾ ਦੇ ਸੂਬਾ ਆਗੂ ਸਰਬਜੀਤ ਗਿੱਲ ਜੀ, ਸੰਤੋਖ ਸਿੰਘ ਬਿਲਗਾ ਜੀ, ਇਧਰੋਂ ਜਸਵੰਤ ਸਿੰਘ ਢੇਸੀ ਜੀ, ਜਸਵਿੰਦਰ ਸਿੰਘ ਢੇਸੀ ਜੀ ਤੇ ਨਾਲ ਹੀ ਆਪਣੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਜਿਹੜੇ ਸੂਬਾਈ ਪ੍ਰਧਾਨ ਮਨਜਿੰਦਰ ਸਿੰਘ ਢੇਸੀ, ਇਹ ਪੂਰੀ ਟੀਮ ਬਣਾ ਕੇ ਆਏ ਆ ਤੇ ਇਹਨਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਲਗਾਤਾਰ ਦੌਰਾ ਵੀ ਕੀਤਾ ਜਾ ਰਿਹਾ। ਹੜ੍ਹਾਂ ਦੇ ਦੌਰਾਨ ਪੂਰੀ ਬਾਂਹ ਵੀ ਲੋਕਾਂ ਦੀ ਫੜੀ ਹੈ। ਤੇ ਅੱਜ ਸਾਡੇ ਮੁਕੇਰੀਆਂ ਦੇ ਵਿੱਚ ਜਿਹੜੇ ਹੜ੍ਹ ਪੀੜਤ ਲੋਕ ਹੈ, ਜਿਹੜੇ ਬਿਲਕੁਲ ਮਜ਼ਦੂਰ ਹੈ, ਜਿਨ੍ਹਾਂ ਦੇ ਘਰ ਹੜ੍ਹ ਕਰਕੇ ਨੁਕਸਾਨੇ ਗਏ ਆ, ਉਹਨਾਂ ਦੀ ਜਿਹੜੀ ਮਾਇਕ ਸਹਾਇਤਾ ਜਿਹੜੀ ਹੈ ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਮੈਂ ਸਰਬਜੀਤ ਗਿੱਲ ਜੀ ਨੂੰ ਕਹਿੰਦਾ ਵੀ ਉਹ ਦੋ ਕੁ ਸ਼ਬਦ ਜ਼ਰੂਰ ਕਹਿਣ ਵੀ ਹੜ੍ਹਾਂ ਦੇ ਵਿੱਚ ਚੱਲਦਿਆਂ ਕਿਸ ਪ੍ਰਕਾਰ ਦੇ ਨਾਲ ਇਹ ਮੁਕੇਰੀਆਂ ਦੇ ਵਿੱਚ ਪਹੁੰਚੇ ਆ। ਸਰਬਜੀਤ ਜੀ।
ਅਸੀਂ ਅੱਜ ਜਲੰਧਰ ਦੀ ਜਮਹੂਰੀ ਕਿਸਾਨ ਸਭਾ ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਆਏ ਹਾਂ। ਇਹਦੇ ਵਿੱਚ ਮੁੱਖ ਰੂਪ ਦੇ ਵਿੱਚ ਮੁਠੱਡਾ ਕਲਾਂ ਤੇ ਬਿਲਗਾ ਤੇ ਪਲੱਸ ਫਿਲੌਰ ਤੋਂ, ਹੋਰਨਾਂ ਥਾਵਾਂ ਤੋਂ ਜਿਹੜੀ ਸਹਾਇਤਾ ਇਕੱਠੀ ਹੋਈ ਆ, ਉਸ ਸਹਾਇਤਾ ਨੂੰ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਜਿਹੜੀ ਆ ਉਹ ਵੰਡਣ ਦਾ ਜਿਹੜਾ ਆ ਉਹ ਕੰਮ ਸ਼ੁਰੂ ਕੀਤਾ। ਤੇ ਇਹ ਵਿਦੇਸ਼ਾਂ ਦੇ ਵਿੱਚ ਰਹਿੰਦੇ ਜਿਹੜੇ ਆ ਆਪਣੇ ਮਿੱਤਰ ਪਿਆਰੇ, ਉਹਨਾਂ ਦੀ ਸਹਾਇਤਾ, ਉਹਨਾਂ ਵੱਲੋਂ ਆਈ ਸਹਾਇਤਾ ਆ, ਉਹ ਤਾਂ ਬਸ ਅਸੀਂ ਕੋਸ਼ਿਸ਼ ਆ ਵੀ ਕੁਛ ਕਿਸੇ ਦੀ ਮਦਦ ਹੋ ਸਕੇ, ਇਹ ਛੋਟੀ ਜਿਹੀ ਅਸੀਂ ਕੋਸ਼ਿਸ਼ ਕੀਤੀ ਆ। ਸ਼ੁਕਰੀਆ ਜੀ।
ਇਹ ਅਸੀਂ ਵੀ ਆਪਣੇ ਮੁਕੇਰੀਆਂ ਦੀ ਜਿੰਨੀ ਵੀ ਸਾਡੀ ਜਥੇਬੰਦੀਆਂ ਦੇ ਆਗੂ ਹੈ, ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਤੇ ਜਮਹੂਰੀ ਕਿਸਾਨ ਸਭਾ ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਜਿਹੜੀ ਮੁਕੇਰੀਆਂ ਦੀ ਟੀਮ ਹੈ, ਉਹਦੇ ਵੱਲੋਂ ਧੰਨਵਾਦ ਕਰਦੇ ਆ ਵੀ ਇਹਨਾਂ ਨੇ ਯਤਨ ਕੀਤਾ ਹੈ। ਤੇ ਅੱਜ ਇਹ ਮਾਤਾ ਜੀ ਹੈ, ਕੀ ਨਾਂ ਇਹਨਾਂ ਦਾ?
ਕਮਲੋ ਦੇਵੀ।
ਕਮਲੋ ਦੇਵੀ ਤੇ ਬਨਾਰਸੋ ਦੇਵੀ, ਜਿਹੜੇ ਮਹਿਤਾਬਪੁਰ ਹੈ, ਵਿਡੋ ਹੈ, ਤੇ ਇਹਨਾਂ ਦੀ ਜਿਹੜੀ ਹੈ, ਇਹਨਾਂ ਦੇ ਵੱਲੋਂ ਜਿਹੜੀ ਹੈ ਮਦਦ ਕੀਤੀ ਹੈ, ਇਹਦੇ ਲਈ ਬਹੁਤ ਬਹੁਤ ਧੰਨਵਾਦ।